ਵੇਲੇ ਦੀ ਬਹੁਤ ਹੀ ਵੱਡੀ ਖਬਰ ਸੋਹਾਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਬੱਡੀ ਪਲੇਅਰ ਦੇ ਉੱਤੇ ਫਾਇਰਿੰਗ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਕਈ ਗੋਲੀਆਂ ਇਸ ਕਬੱਡੀ ਪਲੇਅਰ ਨੂੰ ਲੱਗੀਆਂ ਨੇ। ਮੌਕੇ ਦੇ ਉੱਤੇ ਗਾਹ ਪੈ ਜਾਂਦਾ, ਧੜਾ ਧੜ ਜਦੋਂ ਫਾਇਰਿੰਗ ਹੁੰਦੀ ਹੈ, ਉਸ ਤੋਂ ਬਾਅਦ ਭਗਦੜ ਮਚ ਜਾਂਦੀ ਹੈ। ਰਾਣਾ ਬਲਾਚੌਰੀਆ ਇਸ ਕਬੱਡੀ ਪਲੇਅਰ ਦਾ ਨਾਂ ਦੱਸਿਆ ਜਾ ਰਿਹਾ, ਕਬੱਡੀ ਦਾ ਵੱਡਾ ਪਲੇਅਰ ਹੈ, ਜਿਸ ਤੇ ਦੱਸਿਆ ਜਾ ਰਿਹਾ ਕਿ ਗੋਲੀਆਂ ਵੱਜੀਆਂ ਨੇ। ਹਾਲਾਂਕਿ ਮੌਕੇ ਦੇ ਉੱਤੇ ਫਾਇਰਿੰਗ ਹੋਈ ਹੈ ਤੇ ਫਾਇਰਿੰਗ ਇੰਨੀ ਕੁ ਜ਼ਬਰਦਸਤ ਹੋਈ ਹੈ ਕਿ ਮੌਕੇ ਦੇ ਉੱਤੇ ਭਗਦੜ ਮਚ ਜਾਂਦੀ ਹੈ। ਸੋਹਾਣਾ ਦੇ ਵਿੱਚ ਕਬੱਡੀ ਟੂਰਨਾਮੈਂਟ ਚੱਲ ਰਿਹਾ ਸੀ, ਜਿੱਥੇ ਗੋਲੀਆਂ ਚੱਲੀਆਂ ਨੇ। ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਹੋਈ ਹੈ। ਲਗਾਤਾਰ ਜਾਂਚ ਕੀਤੀ ਜਾ ਰਹੀ ਹੈ ਕਿ ਕਿਹੜੇ ਬਦਮਾਸ਼ਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ, ਸ਼ੂਟਰਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਹਾਲਾਂਕਿ ਮੌਕੇ ਦੇ ਉੱਤੇ ਪੁਲਿਸ ਪਹੁੰਚੀ ਹੋਈ ਹੈ ਤੇ ਹਾਲਾਤ ਕਾਫੀ ਜ਼ਿਆਦਾ ਗੰਭੀਰ ਬਣੇ ਹੋਏ ਦੱਸੇ ਜਾ ਰਹੇ ਨੇ। ਹਾਲਾਂਕਿ ਇਸ ਨੌਜਵਾਨ ਦੀ ਮੌਤ ਹੋਈ ਹੈ ਜਾਂ ਫਿਰ ਹਾਲਤ ਗੰਭੀਰ ਹੈ, ਇਸ ਦੀ ਅਜੇ ਪੁਸ਼ਟੀ ਨਹੀਂ ਕੀਤੀ ਜਾ ਰਹੀ, ਕਿਉਂਕਿ ਲਗਾਤਾਰ ਐਕਟੀਵਿਟੀ ਕੀਤੀ ਜਾ ਰਹੀ ਹੈ। ਇੱਕ ਪਾਸੇ ਪੁਲਿਸ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਹੜੇ ਬਦਮਾਸ਼ਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ, ਉਹਨਾਂ ਨੂੰ ਲੱਭਿਆ ਜਾ ਸਕੇ, ਉਹਨਾਂ ਦੀ ਸ਼ਨਾਖਤ ਕੀਤੀ ਜਾ ਸਕੇ, ਤੇ ਦੂਜੇ ਪਾਸੇ ਜਿੱਥੇ ਫਾਇਰਿੰਗ ਹੋਈ ਹੈ, ਮੌਕੇ ਦੇ ਉੱਤੇ ਭਗਦੜ ਮਚੀ ਹੋਈ ਹੈ। ਸੋਹਾਣਾ ਦੇ ਵਿੱਚ ਕਬੱਡੀ ਟੂਰਨਾਮੈਂਟ ਚੱਲ ਰਿਹਾ ਸੀ, ਜਿੱਥੇ ਗੋਲੀਆਂ ਚੱਲੀਆਂ ਨੇ। ਰਾਣਾ ਬਲਾਚੌਰੀਆ ਦੇ ਉੱਤੇ ਗੋਲੀਆਂ ਚੱਲੀਆਂ ਨੇ। ਕਬੱਡੀ ਦਾ ਵੱਡਾ ਪਲੇਅਰ ਹੈ, ਬਹੁਤ ਸਾਰੇ ਮੈਚਾਂ ਦੇ ਵਿੱਚ ਜਿਹੜੀ ਇਸ ਦੇ ਵੱਲੋਂ ਜਿਹੜੀ ਕਬੱਡੀ ਖੇਡੀ ਗਈ ਹੈ, ਵੱਡੇ ਲੈਵਲ ਦਾ ਪਲੇਅਰ ਮੰਨਿਆ ਜਾਂਦਾ। ਦੁਨੀਆ ਪੱਧਰ ਦੇ ਉੱਤੇ ਇਸ ਨੂੰ ਜਿਹੜਾ ਜਾਣਿਆ ਜਾਂਦਾ, ਦੁਨੀਆ ਪੱਧਰ ਦੇ ਉੱਤੇ ਇਸ ਨੇ ਆਪਣਾ ਨਾਂ ਬਣਾਇਆ। ਲੰਮੇ ਸਮੇਂ ਤੋਂ ਕਬੱਡੀ ਦੇ ਵਿੱਚ ਧੂਮਾਂ ਪਾਈਆਂ ਹੋਈਆਂ ਨੇ ਰਾਣਾ ਬਲਾਚੌਰੀਆ ਦੇ ਉੱਤੇ।